ਦੇਖੇ ਨਾ ਦੇਖੇ, ਮੇਰੀਆਂ ਮੈਮਰੀਜ਼ ਰਹਿ ਜਾਣਗੀਆਂ, ਕਿਉਂਕਿ ਇਹ ਫੇਸ, ਇਹ ਏਜ, ਇਹ ਸਮਾਂ ਜਿਹੜਾ ਇਹ ਦੁਬਾਰਾ ਵਾਪਸ ਨਹੀਂ ਆਉਣਾ।
ਜੀ। ਜੀ।
ਸਾਡਾ ਰਿਲੇਸ਼ਨ ਐਜ਼ ਅ ਫਰੈਂਡ ਜ਼ਿਆਦਾ ਹੈ ਰੈਦਰ ਦੈਨ ਹਸਬੈਂਡ ਵਾਈਫ।
ਜੀ। ਜੀ।
ਅਸੀਂ ਜਿੱਦਾਂ ਲਗਾ ਲਓ ਕਿ ਹਰ ਗੱਲ ਸ਼ੇਅਰ ਕਰਦੇ ਹਾਂ।
ਜੀ।
ਇਸ ਟਾਈਮ ਤੇ ਅਸੀਂ ਬੈਸਟ ਫਰੈਂਡ ਆ ਇੱਕ ਦੂਜੇ ਦੇ।
ਜੀ।
ਐਕਚੁਅਲੀ ਨਾ ਕੁੜੀਆਂ ਮੈਂ ਇੱਥੇ ਆ ਕੇ ਦੇਖਿਆ ਇੰਡੀਆ ਦੇ ਵਿੱਚ ਬਹੁਤ ਫਾਸਟ ਡਰਾਈਵ ਕਰਦੀਆਂ, ਪਤਾ ਨਹੀਂ ਕਿਉਂ ਉਹਨਾਂ ਦੀ ਸਕੂਟੀ ਜਿਹੜੀ ਹੈ ਬਹੁਤ ਫਾਸਟ ਚੱਲਦੀ ਹੈ।
ਹੂੰ। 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 ਹੂੰ।
ਸ਼ਾਇਦ ਉਹ ਆਪਣੇ ਆਪ ਨੂੰ ਫੀਲ ਕਰਦੀਆਂ ਕਿ ਅਸੀਂ ਸਕੂਟੀ 'ਤੇ ਬੈਠੀਆਂ ਹੋਈਆਂ।
ਹੂੰ। ਹੂੰ।
ਹੁਣ ਤਾਂ ਐਡਜਸਟ ਹੋ ਗਏ ਆ, ਬਟ ਜਦੋਂ ਜਦੋਂ ਮੈਂ ਨਵਾਂ ਨਵਾਂ ਜੁਆਇਨ ਕੀਤਾ ਸੀ ਤਾਂ ਮੈਂ ਬੁਲਟ ਲੈ ਕੇ ਜਾਂਦੀ ਸੀਗੀ, ਉਦੋਂ ਬੱਚੇ ਕਾਫੀ ਜ਼ਿਆਦਾ ਰਿਐਕਟ ਕਰਦੇ ਸੀ ਕਿ ਬੁਲਟ ਵਾਲੇ ਮੈਡਮ ਆ ਗਏ, ਜੀਪ ਵਾਲੇ ਮੈਡਮ ਆ ਗਏ।
ਹੂੰ। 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 ਹੂੰ।
ਅੱਜ ਵੀ ਮੈਨੂੰ ਕਹਿ ਦਿੰਦੇ ਆ ਕੋਈ ਪਾਰਟੀ ਫੰਕਸ਼ਨ ਹੋਏ ਕਿ ਮੈਡਮ ਤੁਸੀਂ ਜੀਪ 'ਤੇ ਆਇਓ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇੰਟਰਵਿਊ ਬੇਹੱਦ ਖਾਸ ਹੋਵੇਗੀ ਕਿਉਂਕਿ ਮੈਂ ਜਿਸ ਸ਼ਖਸ ਨਾਲ, ਜਿਸ ਭੈਣ ਨਾਲ ਮਿਲਾਉਣ ਲੱਗਾ, ਅਕਸਰ ਹੀ ਤੁਸੀਂ ਉਹਨਾਂ ਨੂੰ ਇੰਸਟਾਗ੍ਰਾਮ ਤੇ ਦੇਖਿਆ ਹੋਣਾ, ਕਦੇ ਜੀਪ ਭਜਾਉਂਦੇ ਹੋਏ, ਕਦੇ ਬੁਲਟ ਚਲਾਉਂਦੇ ਹੋਏ ਤੇ ਕਦੇ ਵੱਖ-ਵੱਖ ਗੱਡੀਆਂ ਦੇ ਨਾਲ। ਅੱਜ ਉਹਨਾਂ ਭੈਣ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਮਾਂ ਦਿੱਤਾ।
ਸ਼ੁਕਰੀਆ ਤੁਹਾਡਾ ਜੀ, ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ।
ਜੀ। ਜੀ।
ਹਾਂਜੀ, ਮਿਹਰਬਾਨੀ।
ਜੀ। ਇਹ ਭੈਣ, ਇਹ ਇੰਸਟਾਗ੍ਰਾਮ ਵਾਲਾ ਸਿਲਸਿਲਾ ਕਿੱਥੋਂ ਸ਼ੁਰੂ ਹੁੰਦਾ?
ਐਕਚੁਅਲੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਬਾਹਰ ਸੀ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ, ਤਾਂ ਉਸ ਟਾਈਮ ਮੈਂ ਕਾਫੀ ਟਾਈਮ ਕੰਮ ਤੋਂ ਬਾਅਦ ਮੇਰੇ ਕੋਲ ਫ੍ਰੀ ਹੁੰਦਾ ਸੀਗਾ।
ਜੀ। ਜੀ। ਜੀ।
ਹਸਬੈਂਡ ਮੇਰੇ ਇੰਡੀਆ ਆਏ ਹੋਏ ਸੀਗੇ, ਤਾਂ ਮੈਂ ਰੈਗੂਲਰ ਵੀਡੀਓਜ਼ ਵਾਚ ਕਰਨੀਆਂ ਦੂਸਰੇ ਵਲੋਗਰਸ ਦੀਆਂ, ਤਾਂ ਮੇਰੇ ਵੀ ਮਾਇੰਡ 'ਚ ਸਟਕ ਕੀਤੀ ਕਿ ਕਿਉਂ ਨਾ ਮੈਂ ਆਪਣਾ ਵੀ ਕੁਛ ਪੋਸਟ ਕਰਾਂ,
ਜੀ। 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 ਜੀ।
ਐਟਲੀਸਟ ਕੋਈ ਦੇਖੇ ਨਾ ਦੇਖੇ, ਮੇਰੀਆਂ ਮੈਮਰੀਜ਼ ਰਹਿ ਜਾਣਗੀਆਂ, ਕਿਉਂਕਿ ਇਹ ਫੇਸ, ਇਹ ਏਜ, ਇਹ ਸਮਾਂ ਜਿਹੜਾ ਇਹ ਦੁਬਾਰਾ ਵਾਪਸ ਨਹੀਂ ਆਉਣਾ।
ਜੀ। ਜੀ। ਜੀ।
ਜਦੋਂ ਆਪਾਂ ਨੈਕਸਟ ਓਲਡ ਏਜ 'ਚ ਜਾਵਾਂਗੇ ਤਾਂ ਆਪਣੇ ਕੋਲ ਉਦੋਂ ਕਾਫੀ ਟਾਈਮ ਹੁੰਦਾ ਹੈ।
ਜੀ। ਜੀ।
ਉਸ ਟਾਈਮ ਆਪਾਂ ਬੈਠ ਕੇ ਆਪਣੀ ਇੱਕ, ਪਹਿਲਾਂ ਤਾਂ ਹੁੰਦਾ ਸੀ ਨਾ ਫੋਟੋਜ਼ ਆਪਾਂ ਕਰਕੇ ਰੱਖਦੇ ਸੀ, ਹੁਣ ਆਪਾਂ ਐਜ਼ ਅ ਵੀਡੀਓ ਆਪਣੇ ਆਪ ਨੂੰ ਦੇਖ ਸਕਦੇ ਹਾਂ।
ਜੀ। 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 ਜੀ।
ਇਹ ਮੇਰੇ ਮਾਇੰਡ 'ਚ ਆਈਡੀਆ ਆਇਆ।
ਜੀ।
ਸੋ ਉਸ ਤੋਂ ਬਾਅਦ ਜਦੋਂ ਮੇਰੇ ਹਸਬੈਂਡ ਵਾਪਸ ਆਏ ਉੱਥੇ, ਤਾਂ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਇੱਦਾਂ ਸੋਚਿਆ, ਅਤੇ ਇਹਨਾਂ ਨੇ ਥੋੜ੍ਹਾ ਜਿਹਾ ਲਾਈਟਲੀ ਲਿਆ ਉਸ ਗੱਲ ਨੂੰ, ਅਤੇ ਫਿਰ ਕਰਦਿਆਂ ਕਰਾਉਂਦਿਆਂ ਇੱਕ ਸਾਲ ਸਾਡਾ ਇੱਦਾਂ ਹੀ ਲੰਘ ਗਿਆ।
ਜੀ। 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 ਜੀ।
ਉਸ ਤੋਂ ਬਾਅਦ ਫਿਰ ਅਸੀਂ ਦੋ ਹਜ਼ਾਰ ਉੱਨੀ ਤੋਂ ਇਹ ਕੰਮ ਸ਼ੁਰੂ ਕੀਤਾ ਜੀ।
ਜੀ।
ਹਾਂਜੀ।
ਭੈਣ, ਇਹ ਵੀ ਹੁੰਦਾ ਜਦੋਂ ਜਿਹੜੀਆਂ ਲੜਕੀਆਂ ਦੀ ਗੱਲ ਕਰੀਏ, ਔਰਤਾਂ ਦੀਆਂ, ਉਹ ਜਦੋਂ ਇੰਸਟਾਗ੍ਰਾਮ ਬਾਰੇ ਸੋਚਦੀਆਂ ਤਾਂ ਅਕਸਰ ਘਰ ਦੇ ਵਿੱਚ ਇਹ ਸਵਾਲ ਉੱਠ ਖੜ੍ਹਦੇ ਆ ਵੀ ਔਰਤਾਂ ਨੇ ਤਾਂ ਰੋਟੀ ਲਾਉਣੀ ਆ, ਘਰ ਦਾ ਕੰਮ ਕਰਨਾ, ਇਹ ਇੰਸਟਾਗ੍ਰਾਮ ਤੋਂ ਦੂਰ ਰਹਿਣ। ਤੁਹਾਨੂੰ ਵੀ ਸੁਣਨ ਨੂੰ ਮਿਲਿਆ ਹੋਣਾ?
ਐਕਚੁਅਲੀ ਮੈਨੂੰ ਇੱਦਾਂ ਦਾ ਕੁਝ ਸੁਣਨ ਨੂੰ ਨਹੀਂ ਮਿਲਿਆ, ਕਿਉਂਕਿ ਮੇਰੀ ਫੈਮਿਲੀ ਕਾਫੀ ਸਪੋਰਟਿਵ ਹੈ, ਖਾਸ ਕਰਕੇ ਮੇਰੇ ਹਸਬੈਂਡ।
ਹੂੰ ਹੂੰ ਜੀ
ਸਾਡਾ ਰਿਲੇਸ਼ਨ ਐਜ਼ ਅ ਫਰੈਂਡ ਜ਼ਿਆਦਾ ਹੈ ਰੈਦਰ ਦੈਨ ਹਸਬੈਂਡ ਵਾਈਫ।
ਜੀ ਜੀ
ਅਸੀਂ ਜਿੱਦਾਂ ਲਗਾ ਲਓ ਕਿ ਹਰ ਗੱਲ ਸ਼ੇਅਰ ਕਰਦੇ ਹਾਂ।
ਜੀ
ਇਸ ਟਾਈਮ 'ਤੇ ਅਸੀਂ ਬੈਸਟ ਫਰੈਂਡ ਆ ਇੱਕ ਦੂਜੇ ਦੇ।
ਜੀ
ਅਤੇ ਉਸ ਟਾਈਮ ਮੈਨੂੰ ਸਿਰਫ ਇੰਨਾ ਸੀ ਕਿ ਹਰ ਮੈਂ ਹਰ ਕੁੜੀ ਨੂੰ ਇਹ ਗੱਲ ਕਹਿੰਦੀ ਹਾਂ ਕਿ ਹਰ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ ਐਂਡ ਰੋਟੀ ਪਾਣੀ ਬਣਾਉਣਾ ਉਹ ਆਪਣੀ ਨੈਸੈਸਿਟੀ ਹੈ, ਉਹ ਆਪਣੀ ਜ਼ਰੂਰਤ ਹੈ ਕਿ ਆਪਾਂ ਰੋਟੀ ਬਣਾਵਾਂਗੇ ਅਤੇ ਖਾਵਾਂਗੇ।
ਜੀ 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 ਜੀ
ਉਹ ਆਪਣਾ ਕੋਈ ਕੰਮ ਨਹੀਂ, ਉਹਨੂੰ ਐਜ਼ ਅ ਕੰਮ ਨਾ ਲਓ ਤੁਸੀਂ।
ਜੀ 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 ਜੀ
ਜਿਵੇਂ ਆਪਾਂ ਕੱਪੜੇ ਪਾਉਣੇ, ਖਾਣਾ ਖਾਣਾ, ਇਹ ਆਪਣੀ ਜ਼ਰੂਰਤ ਹੈ। ਆਪਾਂ ਆਪਣੀ ਫੈਮਿਲੀ ਲਈ ਖਾਣਾ ਬਣਾਉਣਾ ਉਹ ਅਲੱਗ ਗੱਲ ਹੈ, ਬਟ ਕੋਈ ਕੰਮ ਕਰਨਾ ਉਹ ਉਸ ਚੀਜ਼ ਨੂੰ ਮੈਂ ਖਾਣਾ ਬਣਾਉਣ ਨਾਲ ਜਾਂ ਕਿਚਨ ਦੇ ਕੰਮ ਨਾਲ ਕੋਈ ਕੰਪੇਅਰ ਨਹੀਂ ਕਰਦੀ।
ਜੀ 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 ਜੀ
ਐਂਡ ਮੈਂ ਉਸ ਚੀਜ਼ ਨੂੰ ਆਪਣੇ ਕੋਈ ਹੁਣ ਮੈਂ ਟੀਚਿੰਗ ਕਰ ਰਹੀ ਹਾਂ ਜਾਂ ਮੈਂ ਸ਼ਾਮ ਨੂੰ ਟਿਊਸ਼ਨ ਵੀ ਕਰਦੀ ਹਾਂ ਜਾਂ ਮੈਂ ਵੀਡੀਓ ਦਾ ਕੰਮ ਕਰਦੀ ਹਾਂ, ਅਤੇ ਮੇਰਾ ਘਰ ਦੇ ਕੰਮ 'ਤੇ ਉਸ ਚੀਜ਼ ਦਾ ਕੋਈ ਇਫੈਕਟ ਨਹੀਂ ਹੈ।
ਹੂੰ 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 ਹੂੰ
ਉਹ ਉੱਦਾਂ ਰੈਗੂਲਰ ਚੱਲ ਰਿਹਾ, ਇਹ ਇੱਦਾਂ ਮੈਂ ਬੈਲੈਂਸ ਕੀਤਾ ਹੋਇਆ ਸਭ ਕੁਛ।
ਹੂੰ ਅ, ਭੈਣੇ, ਜਿਵੇਂ ਤੁਸੀਂ ਦੱਸਿਆ ਤੁਸੀਂ ਟੀਚਿੰਗ ਕਰਦੇ ਹੋ, ਮੈਂ ਸੁਣਿਆ ਵੀ ਕਈ ਵਾਰੀ ਤੁਸੀਂ ਸਕੂਲ ਦੇ ਵਿੱਚ ਵੀ ਬੁਲੇਟ ਹੀ ਲੈ ਕੇ ਚੱਲ ਜਾਂਦੇ ਹੋ।
ਹਾਂਜੀ ਹਾਂਜੀ, ਕਿਸ ਜਿਸ ਦਿਨ ਮੈਂ ਵੈਸੇ ਤਾਂ ਸਕੂਲ ਬੱਸ ਆਉਂਦੀ ਹੈ ਟੀਚਰਸ ਲੈਣ, ਬਟ ਜਿਸ ਦਿਨ ਮੈਂ ਕਿਸੇ ਵੇਲੇ ਕਿਸੇ ਟਾਈਮ ਜਲਦੀ ਜਾਣਾ ਹੋਵੇ ਜਾਂ ਮੈਂ ਜਲਦੀ ਉੱਥੋਂ ਸਕੂਲ ਤੋਂ ਛੁੱਟੀ ਲੈ ਕੇ ਆਉਣੀ ਹੋਵੇ, ਤਾਂ ਉਸ ਟਾਈਮ ਮੈਂ ਆਪਣੇ ਬੁਲਟ 'ਤੇ ਜਾਂਦੀ ਹਾਂ।
ਹੂੰ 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 ਤੇ ਜਿਹੜਾ ਨਾਲ ਵਾਲਾ ਸਟਾਫ ਆ, ਉਹਨਾਂ ਦਾ ਰਿਐਕਸ਼ਨ ਕੀ ਹੁੰਦਾ?
ਹਾਂਜੀ। ਉਹਨਾਂ ਦਾ ਸਰਪ੍ਰਾਈਜ਼ਿੰਗ ਰਿਐਕਸ਼ਨ ਸੀ ਪਹਿਲੋਂ ਸਾਰੇ ਸਟਾਫ ਦਾ ਕਿ ਮੈਂ ਵੈਸੇ ਤਾਂ ਕੁੜੀਆਂ ਆਮ ਤੌਰ 'ਤੇ ਛੋਟੀ ਬਾਈਕ ਵੀ ਨਹੀਂ ਚਲਾ ਸਕਦੀਆਂ, ਸਕੂਟੀ ਵਗੈਰਾ ਤਾਂ ਆਮ ਨੋਰਮਲੀ ਡਰਾਈਵ ਕਰ ਹੀ ਲਈ ਲੈਂਦੀਆਂ।
ਹੂੰ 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 ਇੱਕ ਇੱਕ ਭੈਣੇ ਹੋਰ ਗੱਲ ਆ ਰਹੀ ਹੈ ਤੋਂ ਸਕੂਟੀ ਤੋਂ, ਕਹਿੰਦੇ ਵੀ ਕੁੜੀਆਂ ਨੂੰ ਸਕੂਟੀ ਦੇ ਬ੍ਰੇਕ ਨਹੀਂ ਲਾਉਣੇ ਆਉਂਦੇ, ਇਹ ਇਹ ਵੀ ਇਹ ਗੱਲ ਮੰਨਦੇ ਹੋ ਤੁਸੀਂ?
ਐਕਚੁਅਲੀ ਨਾ ਕੁੜੀਆਂ ਮੈਂ ਇੱਥੇ ਆ ਕੇ ਦੇਖਿਆ ਇੰਡੀਆ ਦੇ ਵਿੱਚ ਬਹੁਤ ਫਾਸਟ ਡਰਾਈਵ ਕਰਦੀਆਂ।
ਹੂੰ ਹੂੰ
ਪਤਾ ਨਹੀਂ ਕਿਉਂ ਉਹਨਾਂ ਦੀ ਸਕੂਟੀ ਜਿਹੜੀ ਹੈ ਬਹੁਤ ਫਾਸਟ ਚੱਲਦੀ ਹੈ।
ਹੂੰ ਹੂੰ
ਸ਼ਾਇਦ ਉਹ ਆਪਣੇ ਆਪ ਨੂੰ ਫੀਲ ਕਰਦੀਆਂ ਕਿ ਅਸੀਂ ਸਕੂਟੀ 'ਤੇ ਬੈਠੀਆਂ ਹੋਈਆਂ, ਬਟ ਉਹਨਾਂ ਨੂੰ ਕੇਅਰਫੁਲੀ ਡਰਾਈਵ ਕਰਨੀ ਚਾਹੀਦੀ ਹੈ।
ਹੂੰ ਹੂੰ
ਵੈਸੇ ਵੀ ਅੱਜ ਕੱਲ੍ਹ ਆਪਣੇ ਇੱਥੇ ਤਾਂ ਹੈ ਨਹੀਂ ਟਰੈਂਡ ਕਿ ਹੈਲਮਟ ਵਗੈਰਾ ਪਾ ਕੇ ਡਰਾਈਵ ਕਰਨਾ।
ਜੀ ਜੀ
ਫੋਰਨ ਦੇ ਵਿੱਚ ਤਾਂ ਇਹ ਨੈਸੈਸਿਟੀ ਹੈ ਕਿ ਹੈਲਮਟ ਪਾ ਕੇ ਡਰਾਈਵ ਕਰਨਾ ਹੈ।
ਜੀ ਜੀ
ਅਤੇ ਉਹ ਮੈਨੂੰ ਲੱਗਦਾ ਚਾਅ ਚਾਅ 'ਚ ਹੀ ਜ਼ਿਆਦਾ ਤੇਜ਼ ਡਰਾਈਵ ਕਰਦੀਆਂ ਤਾਂ ਫਿਰ ਬ੍ਰੇਕ ਬਰੂਕ ਦਾ ਉਹਨਾਂ ਨੂੰ ਯਾਦ ਹੀ ਭੁੱਲ ਜਾਂਦਾ।
ਹੂੰ ਹੂੰ ਇੱਕ ਇੱਕ ਇਹ ਵੀ ਆ ਭੈਣੇ, ਹਨਾ, ਬ੍ਰੇਕ ਵੀ ਕੁੜੀਆਂ, ਬਹੁਤ ਕੁੜੀਆਂ ਜਿਹੜੀਆਂ ਪੈਰਾਂ ਨਾਲ ਬ੍ਰੇਕ ਮਾਰਦੀਆਂ।
ਹਾਂਜੀ, ਉਹ ਬਹੁਤ ਹੈ।
ਹੂੰ
I don't know, but ਇੰਨਾ ਔਖਾ ਤਾਂ ਨਹੀਂ ਹੈ ਮੈਨੂੰ ਲੱਗਦਾ ਡਰਾਈਵ ਕਰਨਾ।
ਹੂੰ ਹੂੰ
ਪਹਿਲੀ ਗੱਲ ਇਹ ਹੈ ਕਿ ਕੋਈ ਵੀ ਚੀਜ਼ ਤੁਸੀਂ ਡਰਾਈਵ ਕਰਨੀ ਹੈ, ਤੁਹਾਨੂੰ ਆਪਣੇ ਆਪ 'ਤੇ ਕੌਨਫੀਡੈਂਸ ਹੋਣਾ ਚਾਹੀਦਾ।
ਹੂੰ
ਜੇ ਕੋਈ ਵੀ ਕੰਮ ਕਰਨਾ ਹੈ, ਤੁਹਾਨੂੰ ਜੇ ਆਪਣੇ ਆਪ 'ਤੇ ਕੌਨਫੀਡੈਂਸ ਹੈ ਤਾਂ ਤੁਸੀਂ ਕੋਈ ਵੀ ਚੀਜ਼ ਡਰਾਈਵ ਕਰ ਰਹੇ ਹੋ ਤਾਂ ਤੁਸੀਂ ਈਜ਼ਲੀ ਕਰ ਰਹੇ ਲੈਂਦੇ ਹੋ।
ਹੂੰ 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 ਹੂੰ
ਜਦੋਂ ਤੁਹਾਨੂੰ ਨਹੀਂ ਆਪਣੇ ਆਪ 'ਤੇ ਕੌਨਫੀਡੈਂਸ, ਤੁਹਾਨੂੰ ਲੱਗਦਾ ਕਿ ਮੈਂ ਬ੍ਰੇਕ ਲਗਾ ਕੇ ਨਹੀਂ ਰੋਕ ਸਕਦੀ, ਫਿਰ ਤੁਸੀਂ ਪੈਰਾਂ ਨਾਲ ਰੋਕਣ ਦੀ ਕੋਸ਼ਿਸ਼ ਕਰਦੇ ਹੋ।
ਹੂੰ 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 ਤੁਸੀਂ ਵੀ ਡਿੱਗੇ ਹੋ ਕਿਤੇ ਬੁਲਟ ਤੋਂ?
ਨਹੀਂ, ਇੱਦਾਂ ਦਾ ਕਦੇ ਨਹੀਂ ਕੁਛ ਹੋਇਆ ਜੀ।
ਹੂੰ ਹੂੰ ਇਹ ਭੈਣੇ, ਜਦੋਂ ਸਕੂਲ ਜਾਂਦੇ ਹੋ ਤਾਂ ਬੱਚੇ ਵੀ ਕਹਿੰਦੇ ਹੋਣਗੇ bullet ਵਾਲੇ ਮੈਡਮ ਆ ਗਏ?
ਹਾਂਜੀ।
ਹਾਂਜੀ, ਬੱਚੇ ਹੁਣ ਤਾਂ ਐਡਜਸਟ ਹੋ ਗਏ ਆ, ਬਟ ਜਦੋਂ ਜਦੋਂ ਮੈਂ ਨਵਾਂ ਨਵਾਂ ਜੁਆਇਨ ਕੀਤਾ ਸੀ ਤਾਂ ਮੈਂ ਬੁਲਟ ਲੈ ਕੇ ਜਾਂਦੀ ਸੀਗੀ, ਉਦੋਂ ਬੱਚੇ ਕਾਫੀ ਜ਼ਿਆਦਾ ਰਿਐਕਟ ਕਰਦੇ ਸੀ ਕਿ ਬੁਲਟ ਵਾਲੇ ਮੈਡਮ ਆ ਗਏ, ਜੀਪ ਵਾਲੇ ਮੈਡਮ ਆ ਗਏ।
ਹੂੰ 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 ਹੂੰ
ਅੱਜ ਵੀ ਮੈਨੂੰ ਕਹਿ ਦਿੰਦੇ ਆ ਕੋਈ ਪਾਰਟੀ ਫੰਕਸ਼ਨ ਹੋਏ ਕਿ ਮੈਡਮ ਤੁਸੀਂ ਜੀਪ 'ਤੇ ਆਇਓ, ਅਤੇ ਇੱਦਾਂ ਦਾ ਕੁਛ ਚੱਲਦਾ ਹੀ ਰਹਿੰਦਾ।
ਹੂੰ।
ਹਾਂਜੀ।
ਇਹ ਇਹ ਭੈਣੇ ਤੁਸੀਂ ਅ, ਜਿਵੇਂ ਹੁਣ ਬੁਲਟ ਵਾਲੀ ਗੱਲ ਹਨਾ, ਇਹ ਤੁਸੀਂ ਜੀਪ ਵਗੈਰਾ ਦੇ ਸ਼ੌਂਕ ਕਿੱਥੋਂ ਰੱਖਿਆ ਵੀ ਆਪਾਂ ਇਹ ਲੋਕਾਂ ਨਾਲੋਂ ਵੱਖਰਾ ਕੁਛ ਕਰਨਾ?
ਹਾਂਜੀ
ਕਿਉਂਕਿ ਲੇਡੀਜ਼ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਸਕੂਟਰੀ ਚੱਜ ਨਾਲ ਨਹੀਂ ਚੱਲਦੀ ਉਹਨਾਂ ਤੋਂ, ਤੇ ਇਹ ਕਿੱਦਾਂ ਤੁਸੀਂ ਸੋਚਿਆ ਵੀ ਆਪਾਂ ਇੱਦਾਂ ਕਰਦਾ?
ਹਾਂਜੀ ਹਾਂਜੀ। ਐਕਚੁਅਲੀ ਨਾ ਮੇਰੇ ਬਚਪਨ ਤੋਂ ਹੀ ਮੈਨੂੰ ਇਹ ਹੈ ਕਿ ਮੈਂ ਕੁਛ ਵੱਖਰਾ ਕਰਨਾ।
ਹੂੰ ਹੂੰ
ਤਾਂ ਛੋਟੀਆਂ ਜਿਹੜੀਆਂ ਲੇ ਕੁੜੀਆਂ ਚੀਜ਼ਾਂ ਕਰਦੀਆਂ ਨਾ, ਮੇਰਾ ਉਦੋਂ ਹਟ ਕੇ ਸੀਗਾ ਕਿ ਮੈਂ ਮੁੰਡਿਆਂ ਵਾਲੇ ਹੀ ਕੰਮ ਕਰਨੇ ਹੈ।
ਹੂੰ ਹੂੰ ਹੂੰ
ਸਾਡੇ ਫੈਮਿਲੀ ਦੇ ਵਿੱਚ ਜ਼ਿਆਦਾ ਮੇਰੇ ਬ੍ਰਦਰਸ ਸੀਗੇ, ਓਨਲੀ ਮੈਂ ਇਕੱਲੀ ਸਿਸਟਰ ਸੀ, ਤਾਂ ਮੈਂ ਉਹਨਾਂ ਨਾਲ ਖੇਲਣਾ ਸਾਰਾ ਦਿਨ, ਉਹਨਾਂ ਵਾਲੀਆਂ ਹੈਬਿਟਸ ਮੈਨੂੰ ਸੀਗੀਆਂ।
ਹੂੰ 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 ਹੂੰ
ਅਤੇ ਉੱਥੋਂ ਹੀ ਮੈਂ ਸਭ ਤੋਂ ਪਹਿਲਾਂ ਮੇਰੇ ਦਾਦਾ ਜੀ ਨੇ ਸਕੂਟਰ ਚਲਾਉਣਾ ਮੈਨੂੰ ਸਿਖਾਇਆ, ਉਸ ਤੋਂ ਬਾਅਦ ਬਸ ਇਹ ਸਿਲਸਿਲਾ ਚੱਲਦਾ ਰਿਹਾ ਡਰਾਈਵਿੰਗ ਦਾ।
ਹੂੰ ਹੂੰ
ਹਾਂਜੀ।
ਹੂੰ ਮੈਂ ਸੁਣਿਆ ਵੀ ਉਹਨਾਂ ਨੇ ਤੁਹਾਨੂੰ ਸਕੂਟਰ ਇਸ ਕਰਕੇ ਸਿਖਾਇਆ ਸੀ ਵੀ ਤੁਸੀਂ ਜੇ ਕਿਤੇ ਕੰਮ ਕਰੋਗੇ ਤਾਂ ਤੁਹਾਨੂੰ ਸੌਖਾ ਹੋ ਜਾਣਾ।
ਹਾਂਜੀ, ਵੀ ਜਦੋਂ ਮੈਂ ਇਨ ਫਿਊਚਰ ਜੋਬ ਕਰਾਂ ਤਾਂ ਮੈਨੂੰ ਕਿਸੇ 'ਤੇ ਡਿਪੈਂਡ ਨਾ ਹੋਣਾ ਪਏ ਕਿ ਕੋਈ ਮੈਨੂੰ ਛੱਡ ਕੇ ਆਏ ਜਾਂ ਲੈ ਕੇ ਆਏ, ਅਤੇ ਮੈਂ ਖੁਦ ਆਪਣੀ ਜੋਬ 'ਤੇ ਜਾਵਾਂ।
ਹੂੰ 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 ਹੂੰ
ਹਾਂਜੀ।
ਹੂੰ। ਅਕਸਰ ਭੈਣੇ ਅ, ਮੈਨੂੰ ਲੱਗਦਾ ਵੀ ਘਰਾਂ 'ਚ ਥੋੜ੍ਹਾ ਬਹੁਤਾ ਕਲੇਸ਼ ਵੀ ਇਹਨਾਂ ਕਰਕੇ ਹੀ ਹੁੰਦਾ, ਕਿਉਂਕਿ ਅੱਜ ਕੱਲ੍ਹ ਜੇ ਕਿਸੇ ਨੇ ਧਾਰਮਿਕ ਸਥਾਨ 'ਤੇ ਵੀ ਜਾਣਾ ਤਾਂ ਉਹ ਇੱਕ ਜਾਣੇ ਦੀ ਆਸ ਕਰਦੇ ਨੇ।
ਹਾਂਜੀ, ਮੇਨ ਇਹ ਹੈ ਕਿ ਲੇਡੀਜ਼ ਨੂੰ ਆਫਟਰ ਮੈਰਿਜ ਜਾਂ ਕੁੜੀਆਂ ਨੂੰ ਵਿਆਹ ਤੋਂ ਪਹਿਲਾਂ ਵੀ ਹੁੰਦਾ ਹੈ ਕਿ ਬ੍ਰਦਰ ਸਾਡਾ ਸਾਨੂੰ ਛੱਡ ਕੇ ਆਏਗਾ, ਆਫਟਰ ਮੈਰਿਜ ਹੁੰਦਾ ਹੈ ਕਿ ਹਸਬੈਂਡ 'ਤੇ ਹੀ ਡਿਪੈਂਡ ਹੁੰਦੀਆਂ।
ਹੂੰ ਹੂੰ ਹੂੰ
ਅਤੇ ਅੱਜ ਕੱਲ੍ਹ ਤਾਂ ਬੱਚੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਰੇ ਫੋਰਨ ਜਾ ਰਹੇ ਆ।
ਹੂੰ
ਮੇਰੇ ਸਕੂਲ ਲੈਵਲ 'ਤੇ ਵੀ ਮੈਂ ਇਹੀ ਗੱਲ ਬੱਚਿਆਂ ਨੂੰ ਕਹਿੰਦੀ ਹੁੰਦੀ ਹਾਂ ਕਿ ਅਗਰ ਤੁਸੀਂ ਫੋਰਨ ਜਾਣਾ ਹੈ, ਪਹਿਲੀ ਗੱਲ ਤਾਂ ਇੱਥੇ ਸੈਟਲ ਹੋਵੋ, ਕੋਸ਼ਿਸ਼ ਕਰੋ, ਬਟ ਅਗਰ ਤੁਸੀਂ ਫੋਰਨ ਜਾਣਾ ਤਾਂ ਤੁਸੀਂ ਆਪਣੇ ਪੂਰੇ ਆਪਣੇ ਆਪ 'ਤੇ ਡਿਪੈਂਡ ਹੋ ਕੇ ਜਾਓ, ਨਾ ਕਿ ਚੀਜ਼ਾਂ ਉੱਥੇ ਜਾ ਕੇ ਬੇਸਿਕ ਤੋਂ ਸਿੱਖੋ।
ਹੂੰ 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 ਹੂੰ
ਪਹਿਲਾਂ ਇੱਥੋਂ ਸਿੱਖ ਕੇ, ਇਹ ਡਰਾਈਵਿੰਗ ਮੇਨ ਚੀਜ਼ ਹੈ, ਕਿਸੇ ਵੀ ਕੁੜੀ ਨੇ ਜਾਣਾ ਹੈ ਉਹਨੂੰ ਡਰਾਈਵਿੰਗ ਪਹਿਲਾਂ ਆਉਣੀ ਚਾਹੀਦੀ ਹੈ।
ਜੀ ਜੀ
ਕੁਕਿੰਗ ਮੇਨ ਚੀਜ਼ ਹੈ, ਕੁਕਿੰਗ ਪਹਿਲਾਂ ਆਉਣੀ ਚਾਹੀਦੀ, ਰੈਦਰ ਬੋਏ ਹੈ ਰੈਦਰ girl ਹੈ।
ਜੀ ਜੀ
ਹਾਂਜੀ, ਅਤੇ ਇਹ ਸਾਰੀਆਂ ਕੋਈ ਸਕਿੱਲ ਤੁਹਾਡੇ 'ਚ ਹੋਣਾ ਚਾਹੀਦਾ।
ਜੀ
ਉਸ ਤੋਂ ਬਾਅਦ ਦੁਨੀਆ 'ਤੇ ਕਿਤੇ ਵੀ ਰਹੋਗੇ ਤਾਂ ਵਧੀਆ ਹੀ ਰਹੋਗੇ।
ਜੀ। ਅ, ਭੈਣੇ ਅ, ਤੁਹਾਡੇ ਹਸਬੈਂਡ ਨੂੰ ਛੱਡ ਕੇ ਜਾਂ ਸਹੁਰੇ ਪਰਿਵਾਰ ਨੇ, ਚਾਚੇ ਤਾਏ ਹੁੰਦੇ ਆ ਜਾਂ ਆਪਣਾ ਸਹੁਰਾ ਪਰਿਵਾਰ ਹੁੰਦਾ, ਉਹ ਉਹਨਾਂ ਨੇ ਨਹੀਂ ਕਿਹਾ ਤੁਹਾਡੇ ਹਸਬੈਂਡ ਨੂੰ ਵੀ ਇਹ ਜੀਪ ਚਲਾਈ ਫਿਰਦੇ ਨੇ, ਬੁਲਟ ਚਲਾਈ ਫਿਰਦੇ ਨੇ, ਕਿਸੇ ਦੇ ਵਿੱਚ ਮਾਰ ਦੇਣਗੇ, ਸੱਟ ਖਾ ਲੈਣਗੇ?
ਐਕਚੁਅਲੀ ਨਾ ਇਨ ਮੈਂ ਮੈਰਿਜ ਤੋਂ ਬਾਅਦ ਇੱਥੇ ਸਹੁਰੇ ਪਰਿਵਾਰ 'ਚ ਬਹੁਤ ਘੱਟ ਰਹੀ ਹਾਂ, ਥੋੜ੍ਹਾ ਟਾਈਮ ਰਹੀ ਹਾਂ, ਮੈਂ ਸ਼ਿਫਟ ਹੋ ਗਈ ਸੀ ਫੋਰਨ ਆਪਣੇ ਹਸਬੈਂਡ ਦੇ ਨਾਲ।
ਜੀ ਜੀ ਜੀ
ਤੇ ਉੱਥੇ ਇਹ ਚੀਜ਼ ਰੈਗੂਲਰ ਸੀਗੀ, ਤਾਂ ਸਭ ਨੂੰ ਹੈਬਿਟ ਹੈ ਕਿ ਇਹ ਚਲਾਉਂਦੀ ਹੀ ਹੈ।
ਜੀ।
ਉੱਥੇ ਆਪਣੇ ਕੰਮ ਤੇ ਇਹ ਮਤਲਬ ਕਿ ਮੋਟਰ ਬਾਈਕ ਤੇ ਜਾਂਦੀ ਸੀਗੀ ਤੇ ਇੰਨਾ ਜ਼ਿਆਦਾ ਕਿਸੇ ਨੇ ਰਿਐਕਟ ਨਹੀਂ ਕੀਤਾ।
ਜੀ।
ਹਾਂਜੀ।
ਤੇ ਭੈਣੇ, ਬਾਹਰਲਾ ਦੇਸ਼ ਛੱਡ ਕੇ ਕਿਉਂ ਆਉਂਦੇ ਆ? ਕਾਰਨ ਕਿਉਂ ਕੀ ਬਣਦੇ ਆ? ਕਿਉਂਕਿ ਅੱਜ ਕੱਲ੍ਹ ਦੀ ਜੇ ਪੀੜ੍ਹੀ ਦੀ ਗੱਲ ਕਰੀਏ, ਅੱਜ ਕੱਲ੍ਹ ਦੇ ਨੌਜਵਾਨਾਂ ਦੀ ਗੱਲ ਕਰੀਏ, ਇੱਕ ਆਸ ਹੈ ਲੋਕਾਂ ਨੂੰ ਅਸੀਂ ਕੈਨੇਡਾ ਜਾਣਾ, ਬੱਚਾ ਪਲੱਸ ਟੂ ਬਾਅਦ ਚੋਂ ਕਰਦਾ, ਪਹਿਲਾਂ ਮਾਪਿਆਂ ਨੂੰ ਹੁੰਦਾ ਵੀ ਆਪਾਂ ਕੈਨੇਡਾ ਭੇਜ ਦਈਏ।
ਹਾਂਜੀ, ਇਹ ਤਾਂ ਗੱਲ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ। ਬਾਕੀ ਅਸੀਂ ਕਿਉਂ ਛੱਡ ਕੇ ਆਏ ਹਾਂ? ਕੋਵਿਡ ਦੇ ਦੌਰਾਨ, ਵੈਸ ਜੇ ਕੋਵਿਡ ਨਾ ਆਉਂਦਾ ਤਾਂ ਸ਼ਾਇਦ ਅਸੀਂ ਵੀ ਨਾ ਆਉਂਦੇ ਇੰਡੀਆ ਵਾਪਸ।
ਜੀ। ਜੀ।
ਤੇ ਕੋਵਿਡ ਦੇ ਦੌਰਾਨ ਜਿੱਦਾਂ ਬ੍ਰੇਕ ਲੱਗ ਜਾਂਦੀ ਹੈ, ਬ੍ਰੇਕ ਲੱਗ ਗਈ, ਅੰਦਰ ਬੈਠ ਕੇ ਸੋਚਿਆ ਕਿ ਆਪਾਂ ਤਾਂ ਇੱਥੇ ਇਕੱਲੇ ਹੀ ਹਾਂ।
ਜੀ। ਹੂੰ।
ਅਗਰ ਕੋਈ ਵੀ ਕਿਸੇ ਨੂੰ ਸਪੋਜ਼ ਕਿ ਰਾਤ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਮੈਡੀਕਲੀ ਪ੍ਰੋਬਲਮ ਹੁੰਦੀ ਹੈ, ਤਾਂ ਆਪਾਂ ਨੂੰ ਕੋਈ ਹੋਸਪਿਟਲ ਲੈ ਕੇ ਜਾਣ ਵਾਲਾ ਵੀ ਨਹੀਂ ਹੈ ਇੱਥੇ। ਤੇ ਸੋ ਇੱਕ ਮੇਰਾ ਬੇਟਾ ਥੋੜ੍ਹਾ ਡਿਪਰੈਸ ਹੋ ਗਿਆ ਸੀਗਾ, ਕਿਉਂਕਿ ਦੋ ਸਾਲ ਤੋਂ ਬੱਚੇ ਉੱਥੇ ਬਾਹਰ ਫੋਰਨ 'ਚ ਹਾਊਸ 'ਚ ਹੀ ਲਾਓ ਸੀਗੇ, ਮਤਲਬ ਕਿ ਬਾਹਰ ਨਹੀਂ ਆਪਾਂ ਉਹਨਾਂ ਨੂੰ ਲਿਜਾ ਸਕਦੇ ਸੀ ਤੇ ਜਿੰਨਾ ਚਿਰ ਇੰਜੈਕਸ਼ਨ ਨਹੀਂ ਸੀ ਆਏ ਬੱਚਿਆਂ ਵਾਸਤੇ।
ਜੀ। ਜੀ।
ਸੋ ਉਹ ਜਿਸ ਟਾਈਮ ਅਸੀਂ ਉਹਨੂੰ ਦੋ ਸਾਲਾਂ ਦੇ ਬਾਅਦ ਬਾਹਰ ਲੈ ਕੇ ਗਏ ਮਾਲ ਵਗੈਰਾ, ਤਾਂ ਉਹਦੀ ਚਾਲ 'ਚ ਫਰਕ ਸੀ ਸਾਨੂੰ ਲੱਗਿਆ, ਉਹਦੀ ਹੈਬਿਟ 'ਚ, ਜਿੱਦਾਂ ਉਹ ਲੋਕਾਂ ਤੋਂ ਡਰ ਡਰ ਰਿਹਾ ਇੱਦਾਂ ਸਾਨੂੰ ਫੀਲ ਹੋਇਆ।
ਜੀ। ਜੀ।
ਫਿਰ ਅਸੀਂ ਸੋਚਿਆ ਕਿ ਕਿਉਂ ਨਾ ਆਪਾਂ ਇੱਕ ਵਾਰੀ ਸਭ ਕੁਝ ਉੱਥੋਂ ਫਿਨਿਸ਼ ਕਰਕੇ ਤਾਂ ਇੱਕ ਵਾਰੀ ਇੰਡੀਆ ਸ਼ਿਫਟ ਹੋਈਏ।
ਜੀ।
ਤੇ ਹੁਣ ਇੱਥੇ ਆ ਕੇ ਖੁੱਲ੍ਹਾ ਮਾਹੌਲ ਹੈ, ਵਿਹੜੇ ਖੁੱਲ੍ਹੇ ਹੈ ਘਰਾਂ ਦੇ ਤੇ ਕੋਈ ਫਿਕਰ ਨਹੀਂ ਹੈ।
ਜੀ।
ਪਹਿਲਾਂ ਮੇਨ ਤਾਂ ਇਹ ਗੱਲ ਹੈ।
ਜੀ।
ਕੋਈ ਤੁਹਾਡਾ ਅਗਰ ਡੋਰ ਨੌਕ ਕਰਦਾ ਹੈ ਤਾਂ ਤੁਹਾਨੂੰ ਪਹਿਲਾਂ ਕੈਮਰੇ ਚੈੱਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਤੁਹਾਨੂੰ ਪਤਾ ਹੈ ਕਿ ਤੁਹਾਡੇ ਆਸ-ਪਾਸ ਦੇ ਲੋਕ ਨੇ। ਉੱਥੇ ਅਸੀਂ ਜਿੱਦਾਂ ਫਿਲੀਪੀਨਸ 'ਚ ਰਹਿੰਦੇ ਸੀ, ਉੱਥੇ ਥੋੜ੍ਹਾ ਅਸੀਂ ਸਾਨੂੰ ਦੇਖ ਕੇ ਡੋਰ ਓਪਨ ਕਰਨਾ ਪੈਂਦਾ ਸੀ। ਹਾਂਜੀ।
ਭੈਣੇ, ਲੋਕ ਤਾਂ ਇਹ ਕਹਿੰਦੇ ਨੇ ਵੀ ਬਾਹਰ ਸੇਫ ਨੇ, ਪੰਜਾਬ ਦੇ ਮਾਹੌਲ ਬਹੁਤ ਖਰਾਬ ਨੇ।
ਐਕਚੁਅਲੀ ਸੇਫ ਤੁਸੀਂ ਬਾਹਰ ਉਨਾ ਚਿਰ ਹੋ ਜਿੰਨਾ ਚਿਰ ਤੁਹਾਨੂੰ ਤੁਹਾਡੇ ਘਰ-ਬਾਰ ਦਾ ਕਿਸੇ ਨੂੰ ਨਹੀਂ ਪਤਾ, ਤੁਹਾਡੀ ਇਨਕਮ ਦਾ ਕਿਸੇ ਨੂੰ ਨਹੀਂ ਪਤਾ ਕਿ ਤੁਸੀਂ ਕੀ ਕਮਾ ਰਹੇ ਹੋ, ਕੀ ਖਾ ਰਹੇ ਹੋ। ਜਦੋਂ ਤੁਹਾਡੀ ਇਨਕਮ ਦਾ, ਤੁਹਾਡੇ ਘਰ-ਬਾਰ ਦਾ ਉੱਥੇ ਕਿਸੇ ਨੂੰ ਪਤਾ ਲੱਗ ਜਾਂਦਾ, ਤਾਂ ਆਪਣੇ ਹੀ ਲੋਕ ਤੁਹਾਨੂੰ ਹਰਟ ਕਰਦੇ ਆ।
ਜੀ।
ਹਾਂਜੀ।
ਇਹ ਉਹ ਜਿਹੜੇ ਹੁਣ ਕਤਲ ਹੋ ਰਹੇ ਆ, ਜਾਂ ਕੈਨੇਡਾ ਦੀ ਗੱਲ ਕਰੀਏ, ਅਮਰੀਕਾ ਦੀ, ਇਹੀ ਕਾਰਨ ਨੇ?
ਮੇਨ ਕਾਰਨ ਇਹੀ ਹੈ। ਮੇਨ ਮੈਨੂੰ ਪਰਸਨਲੀ ਇਹੀ ਫੀਲ ਹੁੰਦਾ, ਜਿੱਦਾਂ ਮੇਰਾ ਮੈਂ ਦਸ ਸਾਲ ਬਾਹਰ ਰਹੀ ਹਾਂ, ਮੇਰੇ ਹਸਬੈਂਡ ਪੰਦਰਾਂ ਸਾਲ ਬਾਹਰ ਰਹੇ ਆ। ਮੇਨ ਇਹ ਹੈ ਕਿ ਜੈਲਸੀ ਕਿ ਇਹ ਮੇਰੇ ਤੋਂ ਅੱਗੇ ਕਿਉਂ ਲੰਘ ਗਿਆ, ਕਿਵੇਂ ਲੰਘ ਗਿਆ।
ਜੀ। ਜੀ।
ਤੇ ਜੇ ਤੁਸੀਂ ਆਪਣਾ ਸਰਕਲ ਛੋਟਾ ਰੱਖੋਗੇ, ਜਿਹੜੇ ਗਏ ਹੋਏ ਆ ਸਟੂਡੈਂਟਸ, ਮੈਂ ਉਹਨਾਂ ਨੂੰ ਵੀ ਕਵਾਂਗੀ, ਜੇ ਤੁਸੀਂ ਆਪਣਾ ਸਰਕਲ ਸੀਮਿਤ ਰੱਖੋਗੇ, ਆਪਣੀ ਜਿਹੜੀ ਲੋਕੇਸ਼ਨ ਜਿੱਥੇ ਤੁਸੀਂ ਰਹਿ ਰਹੇ ਹੋ ਉਹ ਸੀਕਰੇਟ ਰੱਖੋਗੇ, ਤਾਂ ਤੁਹਾਨੂੰ ਸ਼ਾਇਦ ਤੁਹਾਨੂੰ ਕੋਈ ਖਤਰਾ ਨਹੀਂ ਹੋਏਗਾ।
ਜੀ। ਜੀ। ਜੀ।
ਇਹ ਮੇਰਾ ਐਕਸਪੀਰੀਅੰਸ ਹੈ।
ਜੀ।
ਤੇ ਜੇ ਤੁਸੀਂ ਓਪਨ ਆਪਣਾ ਸਰਕਲ ਵੱਡਾ ਕਰੋਗੇ, ਤੁਹਾਡਾ ਤੁਹਾਡੇ ਕੱਪੜੇ ਵੀ ਦੇਖਣਗੇ ਨਾ ਅਗਲੇ ਕਿ ਇੰਨੇ ਬ੍ਰਾਂਡਡ ਪਾਏ ਆ, ਤਾਂ ਤੁਹਾਡੀ ਜਾਨ ਨੂੰ ਖਤਰਾ।
ਜੀ, ਉਧਰ ਬ੍ਰਾਂਡਡ ਪਾਉਣਾ ਵੀ ਖਤਰਾ ਇੱਕ।
ਬਿਲਕੁਲ ਜੀ, ਬ੍ਰਾਂਡਡ ਉਹ ਉਹਨਾਂ ਨੇ ਸੋਚ ਲੈਣਾ ਕਿ ਇਹਦੇ ਕੋਲ ਪੈਸੇ ਆ ਤਾਂ ਹੀ ਬ੍ਰਾਂਡਡ ਪਾਇਆ, ਪੈਸੇ ਆਏ ਕਿੱਥੋਂ, ਇਹ ਸਾਡੇ ਤੋਂ ਕਿਤੇ ਅੱਗੇ ਤਾਂ ਨਹੀਂ ਇੱਕ ਸਟੈਪ ਜਾ ਰਿਹਾ, ਫਿਰ ਖਤਰਾ ਹੋਏਗਾ ਜੀ ਲਾਈਫ।
ਜੀ ਜੀ। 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 ਅ, ਭੈਣੇ ਇਹ ਵੀ ਬਾਹਰ ਦੀਆਂ ਗੱਲਾਂ ਵੀ ਹੋਈਆਂ, ਆਪਾਂ ਤੁਹਾਡੀ ਵਲੋਗਿੰਗ ਵੱਲ ਆਵਾਂਗੇ। ਅ, ਭੈਣੇ ਅ, ਇਹ ਫਿਰ ਤੁਸੀਂ ਜਦੋਂ ਹੁਣ ਜੀਪਾਂ ਚਲਾਉਣੀਆਂ ਸਟਾਰਟ ਕੀਤੀਆਂ, ਜੇ ਜੀਪਾਂ ਬਾਰੇ ਨਹੀਂ ਕਿਸੇ ਨੇ ਕਿਹਾ ਚਲੋ ਬੁਲਟ ਤਾਂ ਠੀਕ ਹੈ, ਫਿਰ ਤੁਸੀਂ ਜੀਪ 'ਤੇ ਆਉਂਦੇ ਹੋ, ਜੀਪ ਬਾਰੇ ਨਹੀਂ ਕਿਸੇ ਨੇ ਕਿਹਾ?
ਜੀਪ ਮੇਰੇ ਹਸਬੈਂਡ ਦਾ ਸੁਪਨਾ ਸੀਗਾ ਕਿ ਆਪਾਂ ਜਦੋਂ ਵੀ ਇੰਡੀਆ ਸ਼ਿਫਟ ਹੋਵਾਂਗੇ ਜਾਂ ਜੇ ਜਦੋਂ ਵੀ ਆਪਾਂ ਇੰਡੀਆ ਜਾਵਾਂਗੇ ਉਦੋਂ ਆਪਾਂ ਇੱਕ ਜੀਪ ਲੈਣੀ ਹੈ।
ਜੀ। ਜੀ। ਜੀ।
ਉਹ ਕਹਿੰਦੇ ਸੀ ਕਿ ਮੇਰਾ ਚਾਈਲਡਹੁੱਡ ਦਾ, ਬਚਪਨ ਦਾ ਸੁਪਨਾ ਹੈ ਇਹ ਕਿ ਮੇਰੇ ਕੋਲ ਜੀਪ ਹੋਵੇ।
ਜੀ। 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 ਜੀ।
ਅਤੇ ਜਦੋਂ ਅਸੀਂ ਜੀਪ ਬਣਵਾਈ, ਤਿਆਰ ਕਰਵਾਈ ਹੈ, ਅਤੇ ਉਸ ਤੋਂ ਬਾਅਦ ਜਦੋਂ ਘਰੇ ਲੈ ਕੇ ਆਏ ਤਾਂ ਮੈਂ ਕਿਹਾ ਵੀ ਮੈਂ ਵੀ ਡਰਾਈਵ ਕਰਨੀ ਹੈ।
ਜੀ। ਜੀ। ਹੂੰ।
ਅਤੇ ਜਦੋਂ ਮੈਂ ਡਰਾਈਵ ਕਰਕੇ ਲੈ ਕੇ ਜਾਂਦੀ ਹਾਂ ਤਾਂ ਸ਼ੁਰੂ ਸ਼ੁਰੂ 'ਚ ਲੋਕ ਥੋੜ੍ਹਾ ਸਰਪ੍ਰਾਈਜ਼ ਹੁੰਦੇ ਸੀਗੇ, ਬਟ ਹੁਣ ਉਹਨਾਂ ਨੂੰ ਐਜ਼ ਯੂਜ਼ੁਅਲ ਆਦਤ ਜਿੱਦਾਂ ਪੈ ਜਾਂਦੀ ਹੈ ਕਿ ਇਹਨੇ ਤਾਂ ਚਲਾਉਣੀ ਚਲਾਉਣੀ ਹੈ।
ਹੂੰ। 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 ਹੂੰ।
ਹਾਂਜੀ।
ਹੂੰ, ਅ, ਇਹ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਤਾਂ।
ਹਾਂਜੀ।
ਹੂੰ। ਤੇ ਭੈਣੇ ਅ, ਕਦੇ ਇਹ ਵੀ ਹੋਇਆ ਵੀ ਕਦੇ ਬਾਈਕ ਤੋਂ ਡਿੱਗੇ ਹੋਵੋ ਜਾਂ ਵੀ ਆਸੇ ਪਾਸਿਓਂ ਗੱਲਾਂ ਬਾਤਾਂ ਬਹੁਤ ਸੁਣਨ ਨੂੰ ਆਉਂਦੀਆਂ, ਲੋਕੀ ਅਕਸਰ ਹੀ ਕਹਿ ਦਿੰਦੇ ਨੇ ਵੀ ਭਾਈ ਤੂੰ ਆਪਣਾ ਲੇਡੀਜ਼ ਆ, ਔਰਤ ਆ, ਇਹਨੂੰ ਤੂੰ ਬੁਲਟ ਵਾਲਾ ਕੀ ਕੀ ਸ਼ੌਂਕ ਪਾਤਾ, ਜੀਪ ਵਾਲਾ ਕਿੱਥੇ ਪਾਤਾ, ਇਹ ਵੈਲੀਆਂ ਵਾਲੇ ਸ਼ੌਂਕ ਨੇ, ਇਹ ਮਰਦਾਂ ਵਾਲੇ ਸ਼ੌਂਕ ਨੇ।
ਧਿਆਨ। ਐਕਚੁਅਲੀ ਨਾ ਜਿਸ ਦਿਨ ਅਸੀਂ ਬੁਲਟ ਖਰੀਦ ਕੇ ਮੈਂ ਹੀ ਡਰਾਈਵ ਕਰਕੇ ਇਹਨੂੰ ਘਰੇ ਲੈ ਕੇ ਆਈ ਸੀਗੀ, ਅਤੇ ਮੈਂ ਰਸਤੇ 'ਚ ਰੋਕ ਸਭ ਲੋਕਾਂ ਦੇ ਜੋ ਜਾ ਰਹੇ ਸੀ ਰੋਡ 'ਤੇ, ਈਵਨ ਲੇਡੀਜ਼ ਵੀ ਮੁੜ ਮੁੜ ਕੇ ਦੇਖ ਰਹੀਆਂ ਸੀ ਕਿ ਕੁੜੀ ਬੁਲਟ ਡਰਾਈਵ ਕਰਕੇ ਜਾ ਰਹੀ ਹੈ।
ਹੂੰ। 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 ਹੂੰ, ਮੈਂ ਦੇਖਿਆ ਹੋਇਆ ਬਾਈ ਹੋਰੇ ਮਗਰ ਬੈਠੇ ਨੇ।
ਹਾਂਜੀ।
ਹੂੰ।
ਅਤੇ ਉਹ ਨਾ ਮਤਲਬ ਕਿ ਉੱਥੋਂ ਰਿਐਕਸ਼ਨ ਦਾ ਪਤਾ ਚੱਲਦਾ।
ਹੂੰ।
ਬਾਕੀ ਇੱਥੋਂ ਸਾਨ ਇੱਦਾਂ ਦਾ ਕੋਈ ਰਿਐਕਸ਼ਨ ਨਹੀਂ ਆਇਆ ਕਿ ਇਹ ਡਿੱਗ ਜੇਗੀ ਜਾਂ ਇਹ, ਉਹਨਾਂ ਨੂੰ ਇਹ ਲੱਗਦਾ ਕਿ ਇਹ ਫਿਜ਼ੀਕਲੀ ਸਟਰੋਂਗ ਹੈ।
ਹੂੰ। ਹੂੰ। ਹੂੰ।
ਹਾਂਜੀ।
ਹੂੰ, ਇਹ ਭੈਣੇ ਇੰਨਾ ਦਲੇਰ ਹੋਣ ਦਾ ਕਾਰਨ ਕੀ ਆ?
ਇਨ ਇਹ ਸ਼ੁਰੂ ਤੋਂ ਹੀ ਹੈ ਜੀ, ਬਚਪਨ ਤੋਂ ਹੀ।
ਹੂੰ।
ਬਾਕੀ ਇਹ ਹੈ ਕਿ ਮੈਨੂੰ ਇਹ ਹੁੰਦਾ ਕਿ ਮੈਂ ਇੱਕ ਵਿਚਾਰੀ ਕੁੜੀ ਨਹੀਂ, ਜਿਹੜੀ ਆਪਣੇ ਸਮਾਜ 'ਚ ਇੱਕ ਕੁੜੀ ਨੂੰ ਵਿਚਾਰੀ ਬਣਾ ਦਿੱਤਾ ਗਿਆ ਨਾ ਕਿ ਇਹ ਵਿਚਾਰੀ ਹੈ, ਇਹਨੇ ਸਿਰਫ ਔਡਰ ਫੋਲੋ ਕਰਨੇ ਹੈ ਅਤੇ ਆਪਣੀ ਇਹਦੀ ਕੋਈ ਆਇਡੈਂਟੀਟੀ ਨਹੀਂ ਹੈ।
ਹੂੰ। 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 ਜੀ।
ਮੈਂ ਉਹ ਮੇਰੇ ਅੰਦਰ ਸੀਗਾ ਕਿ ਮੈਂ ਵਿਚਾਰੀ ਨਹੀਂ ਬਣ ਕੇ ਰਹਿਣਾ।
ਜੀ। ਜੀ।
ਹਾਂਜੀ।
ਜੀ, ਇਹ ਮੁੰਡਿਆਂ ਵਾਲੇ ਸ਼ੌਂਕ ਨੇ।
ਹਾਂਜੀ, ਕਿਉਂਕਿ ਆਪਾਂ ਜਦੋਂ ਹੁਣ ਕੋਈ ਚਾਹੇ ਬੋਏ ਆ ਚਾਹੇ girl ਹੈ, ਜਦੋਂ ਆਪਾਂ ਨੂੰ ਪਰਮਾਤਮਾ ਨੇ ਇੰਨੀ ਸੋਹਣੀ ਦੁਨੀਆ ਦੇ ਵਿੱਚ ਭੇਜਿਆ ਹੋਇਆ ਹੈ, ਆਪਾਂ ਸਿਰਫ ਮਾਇੰਡ 'ਚ ਇਹ ਗੱਲ ਰੱਖਣੀ ਹੈ ਕਿ ਅਸੀਂ ਕੋਈ ਉੱਦਾਂ ਦਾ ਗਲਤ ਕੰਮ ਨਾ ਕਰੀਏ ਜਿਹੜਾ ਸਮਾਜ ਦੇ ਐਂਟੀ ਹੋਵੇ, ਬਟ ਆਪਾਂ ਆਪਣੀ ਆਇਡੈਂਟੀਟੀ ਲੈ ਕੇ ਤਾਂ ਚੱਲ ਸਕਦੇ ਹਾਂ।
ਜੀ। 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 ਜੀ।
ਹਾਂਜੀ।
ਜੀ, ਅ, ਸ਼ੁਕਰੀਆ ਭੈਣੇ, ਗੱਲਾਂ ਬਾਤਾਂ ਹੋਰ ਕਰਨੀਆਂ ਸੀ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ, ਧੰਨਵਾਦ, Thank you.
ਜੀ। ਜੀ, ਤਾਂ ਦੋਸਤੋ ਜੁੜੇ ਰਹੋ ਚੈਨਲ ਦੇ ਨਾਲ, ਇਜਾਜ਼ਤ ਚਾਹਾਂਗਾ, ਸਤਿ ਸ਼੍ਰੀ ਅਕਾਲ ਜੀ।